ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੜਕਦੇ ਬੋਲ ਪ੍ਰੋਗਰਾਮ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਦਾ ਸਾਡਾ ਵਿਸ਼ਾ ਹੈ ਸਿੱਖੋ ਖੁਆਰ ਤਾਂ ਤੁਸੀਂ ਹੋ ਹੀ, ਮਿਲੋਗੇ ਕਦੋਂ? ਪੰਜਾਬੀ ਅਤੇ ਸਿੱਖ ਵੀਰ ਭੈਣਾਂ ਇਹ ਇੱਕੋ ਐਨਕ ਦੇ ਦੋ ਸ਼ੀਸ਼ੇ ਨੇ, ਜਿਸ ਕਰਕੇ ਇਹਨਾਂ ਨੂੰ ਵੱਖ-ਵੱਖ ਦੇਖਣਾ ਵੱਡੀ ਭੁੱਲ ਹੁੰਦੀ ਹੈ। ਬੀਤੇ ਦਿਨੀ ਖਿਦਰਾਣੇ ਦੀ ਢਾਬ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਟੁੱਟੀ ਗੰਢੀ ਸੀ, ਉੱਥੇ ਪੁਰਾਣੇ ਤੇ ਨਵੇਂ ਅਕਾਲੀਆਂ ਨੇ ਦੋ ਵੱਖ-ਵੱਖ ਸਿਆਸੀ ਕਾਨਫਰੰਸਾਂ ਕਰਕੇ ਨਰਮ ਤੇ ਗਰਮ ਦਲੀਆਂ ਦੇ ਆਪਸੀ ਪਾੜੇ ਨੂੰ ਹੋਰ ਵਧਾਤਾ, ਇੰਨਾ ਕੁ ਡੂੰਘਾ ਕਰ ਦਿੱਤਾ ਕਿ ਉਹ ਉਸ ਖੱਡ ਵਿੱਚੋਂ ਹੁਣ ਬਾਹਰ ਨਿਕਲਣ ਜੋਗੇ ਰਹੇ ਹੀ ਨਹੀਂ। ਜਿਸ ਧਰਤੀ ਤੋਂ ਇਕੱਠੇ ਹੋਣ ਦਾ ਸੰਦੇਸ਼ ਜਾਣਾ ਚਾਹੀਦਾ ਸੀ, ਉਸ ਧਰਤੀ ਤੋਂ ਹੀ ਦੋ ਪਾੜੇ ਪਾ ਕੇ ਇਹ ਸਿਆਸੀ ਲੋਕ ਤੁਰਦੇ ਬਣੇ। ਹੈਰਾਨੀ ਦੀ ਗੱਲ ਹੈ ਕਿ ਲੰਗਰ ਦੋਵਾਂ ਹੀ ਧਿਰਾਂ ਵਿੱਚੋਂ ਬਹੁਤਾਤ ਵਿੱਚ ਸਭ ਨੇ ਗੁਰੂ ਦੀ ਗੋਲਕ ਦਾ ਹੀ ਛਕਿਆ। ਕਿਹਾ ਜਾ ਸਕਦਾ ਹੈ ਕਿ ਗੁਰੂ ਦਾ ਖਾ ਕੇ ਗੁਰੂ ਦਾ ਹੀ ਸੰਦੇਸ਼ ਵੰਡਣ ਤੋਂ ਇਨਕਾਰੀ ਰਹੀਆਂ ਦੋਵੇਂ ਸਿਆਸੀ ਧਿਰਾਂ। ਗੁਰਮਤਿ ਅਨੁਸਾਰ ਤਾਂ ਚਾਹੀਦਾ ਇਹ ਸੀ ਕਿ ਜੇਕਰ ਮੂੰਹ ਨਹੀਂ ਜੋੜਨਾ ਤਾਂ ਘੱਟੋ ਘੱਟ ਪਿੱਠ ਜੋੜ ਕੇ ਲੜਨ ਦਾ ਸੰਦੇਸ਼ ਪੰਜਾਬੀਆਂ ਨੂੰ ਸ੍ਰੀ ਮੁਕਤਸਰ ਸਾਹਿਬ ਜੀ ਦੀ ਪਵਿੱਤਰ ਧਰਤੀ ਤੋਂ ਦੇ ਦਿੰਦੇ। ਇਸੇ ਏਕੇ ਨੇ ਹੀ ਦਿੱਲੀ ਦੀਆਂ ਸਿਆਸੀ ਏਜੰਸੀਆਂ ਨੂੰ ਸੋਚਣ ਲਾ ਦੇਣਾ ਸੀ, ਪਰ ਅਫਸੋਸ ਇਸ ਤਰ੍ਹਾਂ ਹੋਇਆ ਨਹੀਂ। ਜਿੱਥੋਂ ਤੱਕ ਹੁਣ ਪੰਜਾਬ ਦੇ ਮੁੱਦਿਆਂ ਦਾ ਸਵਾਲ ਹੈ, ਉਹ ਤਾਂ ਇੱਕ ਨਵੰਬਰ ਉੱਨੀ ਸੌ ਛਿਆਹਠ, ਜਿਸ ਦਿਨ ਪੰਜਾਬ ਭਾਸ਼ਾ ਦੇ ਆਧਾਰਿਤ ਅਲੱਗ ਸੂਬਾ ਬਣਿਆ ਸੀ, ਉਦੋਂ ਤੋਂ ਲੈ ਕੇ ਅੱਜ ਤੱਕ ਉਹੀ ਨੇ। ਬਸ ਤਿੰਨ ਮੁੱਦੇ ਨਵੇਂ ਉੱਭਰੇ ਨੇ ਜਾਂ ਨਵੇਂ ਤੌਰ ਤੇ ਉੱਭਰੇ ਨੇ: ਚਿੱਟੇ ਦਾ ਨਸ਼ਾ, ਬੇਰੁਜ਼ਗਾਰੀ ਤੇ ਧਾਰਮਿਕ ਬੇਅਦਬੀਆਂ। ਬਾਕੀ ਤਾਂ ਮੁੱਦਿਆਂ ਦੇ ਨਾਮ, ਸਰਕਾਰਾਂ ਦਾ ਨੌਜਵਾਨੀ ਨੂੰ ਕਤਲ ਕਰਨ ਦਾ ਰੰਗ ਤੇ ਢੰਗ ਹੀ ਬਦਲਿਆ, ਹੋਰ ਕੁਝ ਨਹੀਂ ਬਦਲਿਆ। ਹਰ ਯੁੱਗ ਵਿੱਚ ਇਹੋ ਜਿਹਾ ਯੁੱਧ ਹੁੰਦਾ ਸੀ, ਹੁੰਦਾ ਹੈ ਤੇ ਸੱਤਾ ਲਈ ਹੁੰਦਾ ਰਹੇਗਾ। ਦੁੱਖ ਤਾਂ ਇਸ ਗੱਲ ਦਾ ਹੈ ਕਿ ਜਿਸ ਸਿੱਖ ਪੰਥ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਇਸ ਕਰਕੇ ਸ਼ੁਰੂ ਕੀਤਾ ਸੀ ਕਿ ਇਹ ਪੰਥ ਮਨੁੱਖੀ ਅਧਿਕਾਰਾਂ ਦੇ ਹਿੱਤ ਦਾ ਰਖਵਾਲਾ ਬਣੇਗਾ, ਉਹੀ ਪੰਥ ਅੱਜ ਖੱਖੜੀਆਂ ਵਾਂਗੂ ਖਿੰਡ ਗਿਆ ਹੈ। ਜਿਸ ਪੰਥ ਨੇ ਸਾਂਝੀ ਪਾਲਤਾ ਦਾ ਸੰਦੇਸ਼ ਦੇਣਾ ਸੀ, ਉਸ ਦੇ ਆਗੂ ਨਿੱਜੀ ਹਉਮੈ ਦਾ ਸ਼ਿਕਾਰ ਹੋ ਕੇ ਆਪਣਿਆਂ ਨੂੰ ਹੀ ਕੁੱਟ ਰਹੇ ਨੇ ਤੇ ਗਲਤ ਦੱਸ ਰਹੇ ਨੇ। ਅਕਾਲੀ ਦਲ ਉਹੀ ਸਿਆਸੀ ਤੌਰ ਉੱਪਰ ਜਿਉਂਦਾ ਰਹਿ ਸਕਦਾ ਹੈ ਜੋ ਸ੍ਰੀ ਅਨੰਦਪੁਰ ਸਾਹਿਬ ਦੇ ਮਤੇ ਤੇ ਐਨ ਬਿਨ ਖਰਾ ਉਤਰੇਗਾ।
ਇਸ ਵਿੱਚ ਕੋਈ ਸ਼ੱਕ ਨਹੀਂ ਕਿ ਗਰਮ ਦਲੀਏ ਰਾਜ ਖੋਹ ਸਕਦੇ ਨੇ, ਪਰ ਰਾਜ ਕਰ ਨਹੀਂ ਸਕਦੇ। ਸਪਸ਼ਟ ਸ਼ਬਦਾਂ ਵਿੱਚ ਜੋ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੋਂ ਜੇਕਰ ਬਾਦਲ ਦਲ ਦੇ ਸੁਪਰੀਮੋ ਇਹ ਗੱਲ ਆਖ ਦਿੰਦੇ ਕਿ ਉਹ ਉਹਨਾਂ ਉੱਤੇ ਹਮਲਾ ਕਰਨ ਵਾਲੇ ਭਾਈ ਨਰੈਣ ਸਿੰਘ ਚੌੜਾ ਨੂੰ ਮਾਫ ਕਰਦੇ ਨੇ ਤੇ ਲਿਖਤੀ ਰੂਪ ਉੱਪਰ ਸਰਕਾਰ ਨੂੰ ਵੀ ਇਹ ਕਹਿੰਦੇ ਨੇ ਕਿ ਨਰੈਣ ਸਿੰਘ ਚੌੜਾ ਉਹਨਾਂ ਦਾ ਭਰਾ ਹੈ, ਉਸ ਉੱਤੇ ਕੋਈ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ, ਤਾਂ ਸ਼ਾਇਦ ਅਖਬਾਰਾਂ ਦੀਆਂ ਤੇ ਬਿਜਲਈ ਮੀਡੀਆ ਸਮੇਤ ਸੋਸ਼ਲ ਮੀਡੀਆ ਉੱਪਰ ਚੱਲਣ ਵਾਲੀਆਂ ਖਬਰਾਂ ਜਾਂ ਛਪਣ ਵਾਲੀਆਂ ਖਬਰਾਂ ਦੀਆਂ ਸੁਰਖੀਆਂ ਬਦਲ ਜਾਣੀਆਂ ਸਨ। ਇਸ ਦੇ ਨਤੀਜੇ ਵੀ ਜੋ ਨੇ ਉਹ ਭਵਿੱਖ ਵਿੱਚ ਸਾਰਥਕ ਹੀ ਹੋਣੇ ਸਨ, ਪਰ ਅਫਸੋਸ ਅਜਿਹਾ ਸੰਭਵ ਹੁੰਦਾ ਨਜ਼ਰੀ ਨਹੀਂ ਪੈ ਰਿਹਾ। ਸਿਆਣੇ ਆਖਦੇ ਨੇ ਕਿ ਰੰਡੀ ਰੰਡੇਪਾ ਕੱਟ ਲੈਂਦੀ ਹੈ, ਪਰ ਮਸਟੰਡੇ ਕੱਟਣ ਨਹੀਂ ਦਿੰਦੇ। ਜੋ ਕੁਝ ਪਿਛਲੇ ਦਿਨੀ ਬਾਦਲ ਦਲ ਦੇ ਸੁਪਰੀਮੋ ਨੇ ਕੀਤਾ, ਉਹ ਕਾਫੀ ਹੱਦ ਤੱਕ ਠੀਕ ਮੰਨਿਆ ਜਾ ਸਕਦਾ ਹੈ। ਹੁਣ ਇੱਥੇ ਤਾਂ ਆਗੂ ਨੇ ਹੀ ਸੋਚਣਾ ਹੁੰਦਾ ਹੈ ਕਿ ਉਹ ਕਿਸ ਦੀ ਗੱਲ ਮੰਨੇ ਜਾਂ ਕਿਸ ਦੀ ਨਾ ਮੰਨੇ। ਕੁੱਲ ਮਿਲਾ ਕੇ ਨਲੂਏ ਦੇ ਵਾਰਸ ਸੋਸ਼ਲ ਮੀਡੀਆ ਤੇ ਰੀਲਾਂ ਬਣਾਉਣ ਤੱਕ ਸੀਮਤ ਹੁੰਦੇ ਨਜ਼ਰ ਆ ਰਹੇ ਨੇ। ਹੁਣ ਸਹੀ ਸਮਾਂ ਹੈ, ਇਸ ਵਕਤ ਇੱਕ ਧੜਾ ਤੇ ਇੱਕ ਥੜਾ ਬਣਾਉਣ ਵੱਲ ਨੂੰ ਸਿੱਖ ਪੰਥ ਨੂੰ ਵਧਣਾ ਚਾਹੀਦਾ ਹੈ। ਹੁਣ ਖੁਆਰ ਤਾਂ ਸਿੱਖ ਹੋਏ ਪਏ ਨੇ, ਸਭ ਮਿਲेंगे ਵਾਲਾ ਵਰਤਾਰਾ ਵਰਤਾਉਣ ਦੀ ਜ਼ਰੂਰਤ ਹੈ। ਜੇਕਰ ਹੁਣ ਅਕਲ ਨੂੰ ਹੱਥ ਨਾ ਮਾਰਿਆ ਤਾਂ ਫਿਰ ਕਿਤੇ ਇਹ ਨਾ ਹੋਵੇ ਕਿ ਅਕਲ ਹੀ ਸਾਤੋਂ ਪਾਸਾ ਵੱਟ ਜਾਵੇ। ਸੋ ਅੱਜ ਦੇ ਰੜਕਦੇ ਬੋਲ ਵਿੱਚ ਸਿਰਫ ਇੰਨਾ ਹੀ। ਨਵਾਂ ਵਿਸ਼ਾ ਲੈ ਕੇ ਜਲਦੀ ਹਾਜ਼ਰ ਹੋਵਾਂਗਾ। ਤਦ ਤੱਕ ਲਈ ਬਲਵਿੰਦਰ ਸਿੰਘ ਪੜੈਣ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।